ਰਾਤ ਨੂੰ 1 ਤੋਂ 5 ਇਹਨਾਂ ਦਾ।
ਕਹਿੰਦਾ ਗੱਡੀ ਦੀ ਚਾਬੀ ਕਿੱਥੇ ਆ?
ਇਹਨੂੰ ਕੱਲਾ ਹੀ ਸੀਗਾ। ਹੌਲੀ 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 ਹੌਲੀ। ਵੀ ਕੀ ਹਾਲ ਚਾਲ ਆ ਸਾਰਿਆਂ ਦਾ? ਹਾਂਜੀ, ਕੀ ਹਾਲ ਚਾਲ ਆ ਵੀ ਸਾਰਿਆਂ ਦਾ? ਹੋਰ ਤੁਸੀਂ ਸਾਰੇ ਠੀਕ ਠਾਕ ਆ? ਤੇ 2 ਦਿਨਾਂ ਬਾਅਦ ਅੱਜ ਮੀਂਹ ਹਟਿਆ ਵਾ ਤੇ ਆਪਾਂ ਹੋ ਗਏ ਤਿਆਰ, ਹੁਣ ਚੱਲਦੇ ਆ ਕਾਲਜ, ਮਿਲਦੇ ਆ ਫਿਰ ਕਾਲਜ। ਚੱਲ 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 ਚੱਲ, ਆਇਆ ਚੱਲੀਏ। ਖੁਸ਼ੀ ਵਾਲੀ ਰਹਿੰਦੀ ਆ ਇੱਥੇ। ਪਿੱਛੇ ਇਹਨਾਂ ਦੇ ਵੀ ਗਰੁੱਪ ਬਣੇ ਹੋਏ ਆ, ਜੇ ਉਹਨਾਂ ਤੋਂ ਲੰਘਾ ਦਈਏ ਫਿਰ ਪੂਰਾ ਹੀ ਖੁਸ਼ ਰਹਿੰਦਾ ਵਾ। ਇਹ ਹੁਣ ਥੋੜੇ ਛਿੱਤਰ ਫਿਰਨੇ ਆ। ਮੈਂ ਅੱਜ ਇੰਨਾ ਕਿ ਜ਼ਿਆਦਾ ਬੋਰਿੰਗ ਦਿਨ ਆ ਵੀ ਪੁੱਛੋ ਨਾ, ਤੇ ਬੜਾ ਬੋਰਿੰਗ ਦਿਨ ਆ, ਜਿੰਨਾ ਕਹਿ ਦੋ ਉਨਾ ਬੋਰਿੰਗ। ਹੌਲੀ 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 ਹੌਲੀ। ਲਓ ਵੀ ਆਪਾਂ ਚੱਲਦੇ ਹਾਂ ਹੁਣ ਗੁਰਦੁਆਰਾ ਸਾਹਿਬ ਮੱਥਾ ਟੇਕਣ। ਹਰਜਿੰਦਰ ਹੁਣੀ ਪਹੁੰਚ ਚੁੱਕੇ ਆ। ਚੱਲਦੇ ਆ ਫਿਰ ਮਿੱਤਰੋ ਆਪਾਂ। ਲੈ ਵੀ ਇੱਧਰ ਮੱਥਾ ਟੇਕ ਕੇ ਆਉਂਦੇ nanaksar ਬਰਸੀ ਤੇ। ਇਹ ਕੀ ਸਕਦਾ, ਇਹ ਤਾਂ ਇਹਨੂੰ ਤਾਂ ਸੌਕੇ, ਇਹ ਤਾਂ ਦਹੇਜ ਚ ਮਿਲੀ ਹੋਈ ਆ। ਆਹ ਦੇਖ ਲਓ, nanaksar ਚੱਲੇ ਸੀ, ਇਹਨੂੰ ਕੱਲਾ ਹੀ ਸੀ, ਸਾਰੇ ਕਹਿੰਦੇ ਗੱਡੀ ਤੇ ਚੱਲਦੇ ਆ, ਇਹਨੂੰ ਕੱਲਾ ਹੀ ਸੀਗਾ।
ਐਲ
ਇਹਦੇ ਵੀ ਕੋ ਵਾਲੇ ਤੇ ਰਿਲੈਕਸੋ ਪਾਈ ਫਿਰਦਾ ਵਾ।
ਇੱਧਰ ਵੀ ਰਿਲੈਕਸ ਹੋਈ ਆ, ਇੱਧਰ ਕੋ ਹੋਰ ਆ।
ਉਹ ਨੀ ਗਣੀ ਜਿਹੀ ਚੰਗੀਆਂ ਲੱਗਦੀਆਂ।
ਐ ਬਾਈ ਚਲੋ ਚਾਦਰ ਨੂੰ ਘਰੇ ਕਹਿੰਦਾ ਬਰਬੈਰੀ ਦੀ ਚਾਦਰ ਆ ਕਹਿੰਦਾ।
40 ਕਿਲੋ ਦੁੱਧ ਦੀ।
ਇਹਨਾਂ ਨੂੰ ਚੌਕੀ ਰੱਖਿਆ ਯਾਰ ਜਦੋਂ ਬਲੌਗ ਬਣਾਉਣ ਲੱਗ ਗਿਆ ਪਹਿਲਾਂ ਦੱਸ ਦਿਆ ਕਰ।
ਤੇ ਕਹਿੰਦਾ ਆਵਾ ਹੀ
ਗੁਰਮਨ ਦੀ ਜੁੱਤੀ ਚੱਕੀ ਗਈ, ਰੋਡ ਵਾਲਾ ਹੋਇਆ ਪਿਆ ਹੁਣ ਵਿਚਾਰਾ। ਲੈ ਬਾਈ, ਪਰਦੇਸੀ ਢਾਬੇ ਪਹੁੰਚ ਗਏ ਆ, ਚਾਹ ਛਕ ਕੇ ਫੇਰ ਮੁੜਦੇ ਆ। ਲੈ ਵੀ ਚਾਹ ਆ ਗਈ ਆ।
ਚੱਲਦਾ ਵਾ ਦੇਖ, ਪਰ ਬੈਲੈਂਸ ਤੈਨੂੰ ਚੈੱਕ ਕਰਾ ਦਾ।
ਜੇ ਹੱਥ ਆ ਗਿਆ, ਆ ਗਿਆ ਨੀਲਾ ਆ ਗਿਆ। ਬਾਈ ਜੇ ਤੇਰੇ ਨਾਲ ਧੱਕਾ ਕੀਤਾ ਬਾਅਦ ਚ ਇਹਨਾਂ ਨੇ, ਫੇਰ ਨਾ ਕਹੀਂ। ਇਹ ਹੁੰਦਾ ਇਹ। ਕਿਉਂ? ਅੱਜ ਚਾਹ ਦਾ ਪ੍ਰੋਗਰਾਮ ਲੋਟ ਨਹੀਂ ਆਉਂਦਾਗਾ। ਪਰਦੇਸੀ ਵਾਲੀ ਵੀ ਪੀ ਜਾਂਦੀ ਤੇ ਹੁਣ ਰਾਜੇ ਢਾਬੇ ਵਾਲੀ ਵੀ। ਗੁਰਮਨ ਦੀ ਜੁੱਤੀ ਚੱਕੀ ਗਈ nanaksar। ਇਹ ਸਪੈਸ਼ਲ ਰਾਜੇ ਢਾਬੇ ਤੇ ਚਾਹ ਹੋ ਗਈ।
ਬਲੌਗ 'ਚ ਫੁਕਰੀ ਮਾਰ ਲਿਆ। ਤਿੰਨ ਸੈਂਡਵਿਚ ਕਹਿ ਦਿੰਦਾ।
ਹਾਂ।
ਮੇਰੇ ਲਈ ਬਰਗਰ ਇੱਕ ਆਰਡਰ ਕਰ, ਮੇਰੇ ਲਈ ਬਰਗਰ ਇੱਕ ਮੇਰਾ ਤਾਂ ਫੋਨ ਹੀ ਬੰਦ ਹੋ ਗਿਆ।
ਲੈ ਵੀ ਆਪਣੀ ਹੁਣ ਚਾਹ ਆ ਗਈ ਤੇ ਪੀਓ ਸਾਰੇ। ਪਹਿਲਾਂ ਕਹਿੰਦੇ ਮਿੱਠਾ ਰੋਕ ਕੇ ਪੱਤੀ ਠੋਕ ਕੇ, ਉਹਨੇ ਮਿੱਠਾ ਜ਼ਿਆਦਾ ਹੀ ਰੋਕਤਾ, ਹੁਣ ਦੁਬਾਰਾ ਪਾਉਂਦੇ ਫਿਰਦੇ ਆ। ਲੋ ਬਈ, ਹੁਣ ਆਪਾਂ ਚੱਲਦੇ ਆ।
ਕਹਿੰਦਾ ਗੱਡੀ ਦੀ ਚਾਬੀ ਕਿੱਥੇ ਆ? ਜਦੋਂ ਉਹਨੇ ਗੁਰਮਨ ਦੇ ਪੈਰਾਂ ਵੱਲ ਵੇਖਿਆ ਨਾ, ਉਹਨੇ ਨਾਲ ਨਹੀਂ ਕਹਿੰਦਾ ਬਾਬਾ
ਪੈਰਾਂ 'ਚ ਦੇ।
ਓਏ ਲੈ, ਨਹੀਂ ਮੈਂ ਦਿਖਾ ਦਿੰਦਾ ਯਾਰ।
ਨਹੀਂ, ਇੱਧਰ ਇੱਧਰਲੇ ਪਾਸੇ ਦੀ ਰੱਖ, ਇੱਧਰ ਰੱਖ।
ਵਰਮਨ ਇੱਧਰ ਰੱਖ ਯਾਰ। ਉਹ ਗਾਂ ਨਹੀਂ, ਉਹ ਨਹੀਂ, ਉਹ ਨਹੀਂ।
ਚੱਲ ਚੱਲ। ਰਾਤ ਨੂੰ 1 ਤੋਂ 5 ਇਹਨਾਂ ਦਾ ਟੂਲ ਵੀ ਲੱਗਦਾ ਵਾ। ਮੁੱਖ ਸੇਵਾਦਾਰ ਗਰਾਰੀ ਡਾਉਂਦੇ ਆ ਹੁਣ। ਇਹ ਕਹਿੰਦਾ 3 ਵਜੇ ਤੱਕ ਸਿੱਧਾ ਰੋਡ ਹੀ ਚੱਲਣਾ, ਵਾਪਸ ਨਹੀਂ ਮੁੜਨਾ। 3 ਤੋਂ ਬਾਅਦ ਚ ਪਿੰਡ ਮੁੜਨਾ ਵਾ। ਜਿਹੜਾ ਰੋਡ ਤੇ ਚੰਗਾ ਢਾਬਾ ਆ, ਉੱਥੋਂ ਚਾਹ ਪੀ ਕੇ ਆਉਣੀ ਆ। ਬਸ ਤੁਰੇ ਚੱਲੋ ਗਾਂਹ ਨੂੰ ਹੁਣ। ਲੈ ਵੀ ਤੇਲ ਪਾ ਲਿਆ ਹੁਣ ਇੱਥੋਂ ਤੇ ਚੱਲਦੇ ਆ ਗਾਂਹ ਨੂੰ।
ਸਫਰਾਂ ਤੇ ਹੋ ਜਾਣਾ ਫਿਰ ਆਪਾਂ।
ਸਫਰਾਂ ਤੇ ਨਹੀਂ, ਕਬਰਾਂ ਤੇ।
ਖਬਰਾਂ 'ਚ ਨਾ ਹੋ ਜੀ।
ਜਿਹੜੀ ਫੋਨ ਜਾਂ ਨਾਲ ਹੀ ਕਿੱਦਾਂ
ਫੋਨ ਛੱਡ, ਜੇ 37 ਫੁੱਟ ਥੱਲੇ ਡਿੱਗ ਪਏ ਸਾਰਾ ਕੁਝ ਖਤਮ।
ਅੱਜ ਤਾਂ ਬਾਹਲਾ ਪੁੱਠਾ ਪੰਗਾ ਲੈ ਲਿਆ।
ਲੈ ਲਿਆ ਨੀ ਚੰਦਰੀ ਤੇਰੇ ਕਰਕੇ ਕਿੱਥੋਂ ਪੰਗਾ ਸੋਰੀਏ।
ਓਏ ਨਹੀਂ ਨਹੀਂ, ਉੱਤਰ ਹੀ ਉੱਤਰ ਹੀ। ਓਏ ਤਾਰ ਕੱਢ ਦੇ।
ਰੋਜਾ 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 ਰੋਜਾ। ਲੋ ਬਈ, ਤਿੰਨ ਫੋਨਾਂ 'ਚ ਪਾਣੀ ਪੈ ਗਿਆ ਤੇ ਇਹ ਤਾਂ ਹੋ ਗਏ ਖਰਾਬ। ਹੁਣ ਬੈਠੇ ਝਾਕੀ ਜਾਂਦੇ ਇੱਕ ਦੂਜੇ ਦੇ ਮੂੰਹ ਵੱਲ। ਦੱਸੋ ਕੀ ਕਰਨਾ ਵਾ? ਇੱਥੇ ਨਹੀਂ ਲੁਕਣਾ ਬਈ, ਇੱਥੇ ਨਹੀਂ ਲੁਕਣਾ। ਇਹ ਕੀ ਕਰਦਾ ਵਾ?
ਸੇਕ ਲੈਂਦਾ ਸੇਕ।
ਲੀੜੇ ਸੇਕ ਲਈ।
ਤੂੰ ਲਿਫਾਫਾ ਕੱਢ ਲਿਆ ਰਾਤ ਘਰੇ ਲਈ ਜਾਣਾ।
ਲਓ ਵੀ ਗੁਰਦੁਆਰਾ ਸਾਹਿਬ ਆ ਗਏ ਵਾਪਸ। ਇੱਥੇ ਹੁਣ ਥੋੜ੍ਹਾ ਟਾਈਮ ਰੈਸਟ ਕਰਦੇ ਹਾਂ। ਥੋੜ੍ਹਾ ਆਪਣਾ ਫੋਨ ਹੋ ਗਿਆ ਸੀ ਬੰਦ, ਫਿਰ ਅਗਲਾ ਵਲੋਗ ਬਣਿਆ ਨਹੀਂ ਗਾ। ਤੇ ਅੱਜ ਦਾ ਵਲੋਗ ਆਪਾਂ ਡਨ ਕਰਦੇ ਹਾਂ ਇੱਥੇ। ਮਿਲਦੇ ਹਾਂ ਜੀ ਅਗਲੇ ਵਲੋਗ 'ਚ, ਠੀਕ ਹੈ? ਓਨੇ ਟਾਈਮ ਲਈ ਸਬਸਕ੍ਰਾਈਬ ਕਰ ਲਓ ਸਾਰੇ।